ਲੈਰ ਜੀ ਬਾਈ ਦੇ ਮਾੜਾ ਬੈਕ ਸਾਈਡ ਬਾਬਾ ਜੀ ਥੋੜਾ ਸਾਈਡ ਦੇ ਦਿਓ ਨਾ ਜੱਟ ਜੱਸ ਤੋਂ ਨਾਈਸ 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 ਹੈਲੋ ਹੈਲੋ ਸਰਵਰ ਨੂੰ ਦੇਖ ਲਓ ਰਿਕਾਰਡ ਕਰ ਲਓ ਹੋਰ ਹੀ ਪੀਸ ਚ ਰੋ ਉਹ ਬਾਈ ਯਾਰ ਬਾਈ ਯਾਰ ਬਣਾਇਆ ਇਹਨੂੰ ਉਹਦੇ ਮਾੜਾ ਇੱਧਰ ਹੋ ਜਾ ਉਹ ਤਾਂ ਫਰੇਮ ਨਹੀਂ ਬਣਦਾ ਪਿਆ ਨਿਕਸਾਨ ਵੀਰੋ ਪੈਨਲ ਵੀਰੋ ਫਰੇਮਰੇ ਨਾਲ ਉਹ ਤਾਂ ਇਸ਼ੂ ਯਾਰ ਤੂੰ ਫਿਕਰ ਨਾ ਕਰੋ علاوہ ਕੇ ਇਹ ਕਦੇ ਗੁਰ ਗਾੜੀ ਉਹ ਕਿੰਨੇ ਨੂੰ ਜੱਟਾਂ ਦੇ ਵਿੱਚ ਬ੍ਰਦਰ ਪਿੱਛੇ ਦੇ ਧੱਕਾ ਨਾ ਮਾਰੋ ਵੀਰੋ ਪ੍ਰੈਸ ਵਾਲੇ ਵੀਰਾਂ ਦਾ ਕਰਾਉਣਾ ਪਿੱਛੇ ਆਉਂਦੇ ਉਹ ਤਮੰਨ ਬੰਦ ਕਰਦੀ ਆਪੇ ਮੇਰੇ ਨਾਲ ਬਾਹਰ ਇੱਕ ਗਰੀਏ ਸ਼ੁਰੂ ਜੀ ਹਾਂਜੀ ਕਰ ਨਹੀਂ ਕਰ ਰੋ ਕਰੋ ਮਾਈਕ ਰੱਖ ਲੀਓ ਜੀ ਕਮਲਾ ਸ਼ੁਰੂ ਹੈ ਜੀ ਇੱਕ ਮਿੰਟ ਇੱਕ ਮਿੰਟ ਸਾਰੇ ਓਕੇ ਕੈਮਰਾਮੈਨ ਓਕੇ ਸਾਇਲੈਂਟ ਰਹੋ ਹੁਣ ਬੋਲਿਓ ਨਾ ਕੋਈ ਪੱਤਰਕਾਰ ਦੋਸਤੋ ਤੁਹਾਨੂੰ ਪਤਾ ਹੈ ਸਾਡੇ ਲਈ ਇੱਕ ਕਲਾਕਾਰ ਆਜਾ ਹੈ ਤੁਹੇ ਸਾਡੇ ਭਰਾਵਾਂ ਦੇ ਸਾਡੇ ਪਿੰਡਾਂ ਦੇ ਹੈਗੇ 5-7 ਕਿਲੋਮੀਟਰ ਤੇ ਮੇਰਾ ਪਿੰਡ ਹੈਗਾ ਵਾ ਉਹ ਤੁਮਾਨ ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਤੇ ਮਜ਼ਦੂਰੀ ਲਈ ਪੰਜਾਬ ਨੂੰ ਕਿਹਾ ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰਲੀ ਕੰਟਰੀ 'ਚ ਕਿਸੇ ਸਟੇਟ ਤੇ ਜਾਂਦੇ ਨੇ ਉੱਥੇ ਵੀ ਕਿਸਾਨ ਮਜ਼ਦੂਰ ਇਕੱਠਾ ਦਾ ਨਾਰਾ ਲਾਉਂਦੇ ਨੇ ਹੁਣ ਮੈਂ ਨਾਲ ਬੈਠੇ ਨੇ ਮੇਰੇ ਰਾਏ ਸਾਹਿਬ ਉਹਨਾਂ ਦੇ ਨਾਲ ਆਏ ਨੇ ਬਿੱਲਾ ਜੀ ਸਾਹਬਾ ਸਾਡੇ ਪੁਰਾਣੇ ਮਿੱਤਰ ਨੇ ਡਾਕਟਰ ਸਾਹਿਬ ਇਹਨਾਂ ਦੀ ਸਾਰੀ ਟੀਮ ਆਈ ਆ ਆਏ ਆ ਅਸੀਂ ਦੋਨੇ ਫੋਰਮਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਆ ਸਵਾਗਤ ਕਰਦੇ ਆ ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ ਉਹ ਬਾਹਰ ਘੁੰਮਣ ਜਾਂਦੇ ਨੇ ਪਰ ਸਵਾਗਤ ਕਰਦੇ ਆ ਇਹਨਾਂ ਦਾ ਦੋਨੇ ਫੋਰਮਾਂ ਵੱਲੋਂ ਇਹ ਆਏ ਨੇ ਹੁਣ ਅਗਲੀ ਗੱਲ ਬੱਬੂ ਮਾਨ ਸਾਹਿਬ ਰੱਖਣਗੇ ਹਾਂ ਰਾਏ ਸਾਹਿਬ ਰੱਖਣਗੇ ਗੱਲ ਮਾਨ ਸਾਹਿਬ ਨੇ ਪਿਛਲਾ ਜਿਹੜਾ 2020 ਕੀ ਦਾ ਅੰਦੋਲਨ ਸੀ ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹੇ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ ਔਰ ਨੌਜਵਾਨ ਤੁਮੰਦੂ ਜਿਵੇਂ ਪਤਾ ਵੀ ਆ ਕਿ ਜੁੜੇ ਹੋਏ ਨੇ ਮਾਨ ਸਾਹਿਬ ਨਾਲ ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ ਪੰਜਾਬ ਨੂੰ ਉੱਪਰ ਰੱਖਿਆ ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਟੋਨੀ ਸੰਧੂ ਜੀ ਉੱਥੇ KFC ਚ ਹੁੰਦਾ ਸੀ ਤਾਂ ਉੱਥੇ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ ਜਦੋਂ ਸਾਨੂੰ ਲੱਗਦਾ ਸੀ ਕਿ ਤੇ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਤਹਿਰਾਓ ਆਇਆ ਤਾਂ ਅਸੀਂ ਮਾਨਤ ਸਾਹਿਬ ਨੂੰ ਕਹਿਣਾ ਆਓ ਤੇ ਜੋਸ਼ ਭਰ ਜਾਂਦਾ ਸੀ ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ ਅੱਜ ਫਿਰ ਇਹਨਾਂ ਨੇ ਕਿਹਾ ਵੀ ਨਵਾਂ ਸਾਲ ਅੱਜ ਨਵੇਂ ਸਾਲ ਦਾ ਜਿਹੜਾ ਦਿਨ ਹੈ ਮੈਂ ਉੱਥੇ ਮੋਰਚੇ ਚ ਲਾਉਣਾ ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੋ ਦੇਣ ਹੈ ਉਹ ਉਹਨੂੰ ਅਸੀਂ ਨਮਨ ਕਰਦੇ ਆਂ ਕਿ ਉਹ ਆ ਜਾਈ ਨੇ ਬਾਕੀ ਉਹ ਸਮੋਦਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ ਉਹ ਸਾਡੀ ਇਸ ਅੰਦੋਲਨ ਦੀ ਇਸ ਮੋਚਿਆਂ ਦੀ ਸਪੋਰਟ ਕਰਨਾ ਮਾਰਥਾਵਾ ਦੇ ਪਹੁੰਚੋ ਤੁਸੀਂ ਖਾਸ ਤੌਰ ਤੇ ਨਵੇਂ ਸਾਲ ਦਾ ਦੇਣਾ ਕੀ ਕਹਿਣਾ ਚਾਹਤੋ ਆ ਠੀਕ ਹੈ ਕਿਸਾਨ ਨਹੀਂ ਹੈ ਵਜਦੂ ਨਹੀਂ ਫਿਰ ਧੀਦਕੜ ਗੱਬਰਾ ਦੇਖੋ ਕਿੱਤੇ ਜੰਮ ਦੇ ਥੋੜਾ ਲਾਊਡ ਪੀਸ ਉੱਚੀ ਇਹ ਥੋੜਾ ਜਿਹਾ ਕੋਈ ਥੋੜਾ ਥੋੜਾ ਉੱਚੇ ਆਪ ਦੇ ਕੰਨ ਦੇਖੇ ਕਰੋ ਨਹੀਂ ਮਾਈਕ ਦੇ ਕੰਨ ਥੋੜੇ ਨਾ ਚਾ ਥੋੜਾ ਜਿਹਾ ਗਾੜੀ ਹੋ ਜਾਣਾ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਪ੍ਰਧਾਨ ਜੀ ਮਾਈਕ ਜਿਸ ਅਸੀਂ ਖਿੱਤੇ ਚ ਜਨਮ ਲੈਣਾ ਹੈ ਉਹਦਾ ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਛੱਲਣਾ ਇਹੀ ਸਾਡਾ ਸੰਸਕਾਰ ਹੈ ਔਰ ਪਰਮਾਤਮਾ ਕਰੇ ਇਹ ਚੇਤਨੀ ਸਫਲ ਹੋਵੇ। ਔਰ ਸਾਡਾ ਇੱਕ ਬਹੁਤ ਵੱਡਾ ਜਿਹੜਾ ਤਕਨੀਕ ਰਹਿਤ ਇਹ ਚਾਹੁੰਦੇ ਆ ਕਿ ਸਦਾ ਹੀ ਸਾਡੇ ਨਾਲ। ਮਾਨ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਛੁਕਿਆ 92 ਵਾਲੇ ਨਾਲ ਛੋਟਾ ਹਲਾਚ ਉਹ ਜਿਆਦਾ ਵੱਡੇ ਹੱਲੇ ਸੀ 90 92 ਚ ਜਿਹੜੇ ਅਸੂਲਾ ਤੇ ਕਾਲਜ ਦੇ ਸੀ ਜਿਹੜੀ ਜਵਾਨੀ ਜਿਨ੍ਹਾਂ ਦੇ ਵਿੱਚ ਸੀਨੀਅਰ ਇਹਨਾਂ ਮੂਵਮੈਂਟਾਂ ਚ ਹੁੰਦੇ ਸੀ ਉਹ ਵੱਡਾ ਹੰਲਾ ਸੀ ਵੱਡੇ ਕੋਈ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਦਕਾਰਾਂ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬૌਧਿਕ ਜਿਹੜੀ ਬੰਗਾਲੀ ਆਪਣੀ ਹਾਜ਼ਰੀ ਆਉਂਦੀ ਇਹਦੇ ਜਦੋਂ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਯੂਜ਼ਿੰਗ ਜਿਹੜੀ ਲੈਂਗੁਏਜ ਵਰਤੀ ਜਾਂਦੀ ਹੈ ਇਹ ਕੋ ਮੂਰਖਤਾ ਕੋਈ ਗੱਲ ਕਰਦਾ ਉਹਦੇ ਵਿੱਚ بہت سو یہ نہ ونگز ہونے ہیں سماج کے کسان کھیتی کردہ جا دکاندار ہے وہ سامان مطلب ایک پروس بنیا ہوا ہے اتنے جا لک ہے یا کلاکار ہے یا کوئی ڈائریکٹر ہے یا کوئی فلم بنا ہے وہاں کا کام ہے آپ کے کام کے ذریعے گل کر لوں سام ਔਰ ਵਿਚ ਵਿਚਾਲੇ ਨਾਲ ਜਿੱਦਾਂ ਸਾਡਾ ਆਪਣੇ ਦੋ ਦਿਨ ਚੱਲਦੇ ਇਹਦੇ ਨਾਲ ਤੁਰਦੇ ਜਾਂ ਇਹ ਇਹ ਸਾਡਾ ਤਾਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਭਵਿੱਖ ਤਾਂ ਕੋਈ ਦਾ ਤਰਿਕ ਦੱਸ ਸਕਦਾ ਜਾਂ ਕੋਈ ਕਾਰਪੋਰੇਟ ਦਾ ਸਕਦਾ ਕਿ ਬੇਪਰਵਾਹੀ ਦੁਬਾਰਾ ਹੋਲਡ ਕਰ ਉਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਹੈ ਉਹਦੇ ਲਈ ਆਪਾਂ ਕੋਈ ਅੰਕਿਆਸ ਨਹੀਂ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਮਿਤੀ ਤੈਅ ਨਹੀਂ ਹੋਈ ਇਹ પરિਸਥਿਤੀਆਂ ਹੌਲੀ-ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੈ ਪਹਿਲ ਕਰਨੀ ਬਹੁਤ ਹੌਲੀ ਹੌਲੀ ਮੈਂ ਪਿਛੇ ਮੈਨੂੰ ਕਈਆਂ ਨੇ ਪੁੱਛਿਆ ਕਿ ਕਲਾਕਾਰ ਨਹੀਂ ਬੋਲਦੇ ਲੱਗਦਾ ਵਾਕਿ ਲੱਗਦਾ ਤੇ ਤੁਸੀਂ ਕਾਲੀ ਬਣਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਲ ਸਵਾਲਾਂ ਦੀ ਝੜੀ ਹੁੰਦੀ ਔਰ ਤੁਹਾਡੇ ਕੁਵਾਦਿਆਂ ਦੇ ਜ਼ਰੀਏ ਗੱਲਾਂ ਕਿ ਜਰਾਂ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਹੁੰਦੇ ਆ ਦੋ ਤਰ੍ਹਾਂ ਦੀ ਸੋਚ ਹੁੰਦੀ ਆ ਕੁਝ ਇੱਕ ਦਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਿਪਾਰਕ ਹੁੰਦਾ ਕੁਝ ਇੱਕ ਆਪਣੀਆਂ ਜੜਾਂ ਨਾਲ ਜੁੜੇ ਹੁੰਦੇ ਆ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਨੇ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਹਾਂ ਕਿ ਇਹ ਇਸ ਲਈ ਆਜ ਲੈ ਕੇ ਮੈਂ ਕੋਈ ਗੀਤ ਪ੍ਰਮੋਟ ਕਰਿਆ ਹਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰது ਜਾਂ ਪਰੰਤੂ ਕਰਨਾ ਆਪਰਵਾਹ ਸੇ ਹਿਸ਼ੋ ਕਰਦੇ ਨੇ ਲੱਗਦਾ ਹੌਲੀ ਹੌਲੀ ਟੁੱਟ ਜਾਣਗੇ ਸੰਧਾਨ ਮਾਨ ਸਾਹਿਬ ਬੰਦੀਆਂ ਤੋਂ ਸਰਨੀ ਦੇ ਵਿਸ਼ਕਾਰ ਚੱਤੇ ਵੇ ਸਿੱਧੀ ਤੋਸ਼ ਦੀਗਾ ਬਖ ਬਖ ਸੋ ਸੀ ਲੇਕਿਨ ਸਾਰੇ لیڈر <سؤال> ਮੈਂ ਜੀ ਤੌਰ ਤੇ ਮੇਰਾ ਜੀਵਨ ਦਾ ਦਰਵਾਜ਼ਾ ਮੈਂ ਜਦੋਂ ਮਿਲਦਾ ਇਹਨਾਂ ਜਿੱਤੇ ਬੰਦੇ ਨਾਲ ਰਿਲੇਟਡ ਦਾ ਵਿਸ਼ੇਸ਼ ਮਾਗਮ ਚ ਤਾਂ ਮੈਂ ਜ਼ਰੂਰ ਬੇਨਤੀ ਕਰਦਾ ਮੈਂ ਪਿਛਲੀ ਵਾਰ ਵੀ ਜਦੋਂ ਆਇਆ ਸੀ ਤਾਂ ਜਦੋਂ ਵੀ ਮੈਂ ਬੇਨਤੀ ਕੀਤੀ ਕਿ ਸਾਂਝਾ ਪਲੇਟਫਾਰਮ ਬਣ ਜਾਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਇਹ ਸਿੱਖੋ

ਜਿਹੜੇ ਬਖਵਾਖਿੱਤਿਆਂ ਦੇ ਲੋਕ ਹਾਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਰਾ ਨਿੱਜੀ ਵਿਚਾਰ ਆ ਸ਼ਾਇਦ ਹੁਣ ਦੂਜਿਆਂ ਦਾ ਕੀ ਵਿਚਾਰ ਮੈਂ ਪੁੱਛਾਂ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਦਾ ਹਾਂ ਕਿ ਜੇ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਹਨ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਧਾਰ ਰੱਖੋ ਹਾਂ ਉਹ ਅੰਦੋਲਨ 'ਚ ਆਉਣੇ ਆ ਜਾਂ ਨਹੀਂ ਪੂਰਾ ਨਿਜੀ ਫੈਸਲਾ ਹੋ ਸਕਦਾ ਹੈ ਕਿਉਂਕਿ ਕਿਤੇ ਵੀ ਜਦੋਂ ਜਾਣਿਆ ਹੈ ਇਹ ਜੱਦੇਬੰਦ ਘਟਾਚਾ ਇਸ ਤਰ੍ਹਾਂ ਦੀ ਰੂਮੈਂਟ ਸ਼ੇਡ ਸਕਦੇ ਐ ਇਸੇ ਤਰ੍ਹਾਂ ਮਜ਼ਦੂਰ ਕੋਈ ਨਿਜੀ ਤੌਰ ਤੇ ਨਹੀਂ ਆ ਸਕਦਾ ਆ ਜੇ ਉਹ ਕੋਈ ਕਿਸੇ ਨਾਲ ਜੁੜਿਆ ਹੁੰਦਾ ਕੋਈ ਕਿ ਢਾਚਾ ਹੁੰਦਾ ਉਹ ਲਿਆ ਸਕਦਾ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜ਼ੀ ਜੀ ਕਰਦਾ ਇਹ ਪੰਜ ਮੰਗਾਂ ਹੈਗੀਆਂ ਮਜ਼ਦੂਰਾਂ ਦੀ ਉਹਦੇ ਵਿੱਚ ਮਜ਼ਦੂਰਾਂ ਦੀਆਂ ਉਹ ਉਹਨਾ ਨੇ ਆਉਣਾ ਜਾਂ ਨਹੀਂ ਇਹ ਜ਼ਰੂਰੀ ਨਹੀਂ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਹਾਂ ਉਹ ਗਾਇਬ ਗਾਹੇ ਆ ਸਕਦਾ ਹੈ ਜੇ ਸ਼ੁਰੂ ਕਰੇ 18 پتا بے ਜਦੋਂ ਤੁਸੀਂ ਆਪਾਂ ਆਪਾਂ ਸਾਰੇ ਜਿੱਦਾਂ ਜੁੜੇ ਆ ਹੋ ਸਕਦਾ ਤੁਸੀਂ ਵੀ ਮੇਰੇ ਉਹ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਕਿ ਜਿਹਦੇ ਲਾ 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 ਹੋਵੇ ਮਾਨ ਸਾਹਿਬ ਦੇਖੋ ਕੀ ਹੁੰਦਾ ਹੈ ਮਾਲੂ ਜਿੱਦਾਂ ਹੁਣ ਅੰਦਰ ਕੱਲ ਧਰਨਾ ਲੱਗਿਆ ਬੜਾ ਸ਼ਾਂਤ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ ਤੋ ਤੁਹੇਰੀ ਬੇਇੱਜ਼ਤੀ ਹੈ ਮਾਨ ਸਾਹਿਬ ਤੁਸੀਂ ਮਿਲ ਕੇ ਆਏ ਮਾਨ ਸਾਹਿਬ ਤੁਸੀਂ ਮਿਲ ਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸੀਤ ਕਿਹੜੇ ਤਰ੍ਹਾਂ ਕੀ ਕਹਿੰਦੇ ਨੇ ਕਿਉਂਕਿ ਡਾਕਟਰ ਕਹਿਨੇ ਕਿ ਡ੍ਰਿਪ ਲਗਾਵਾ ਲੈਣੀ ਚਾਹੀਦੀ ਆਪਾਂ ਵੀ ਅੰਦਰ ਜਾਰੀ ਰਹੇ ਕੋਈ ਵੀ ਆ ਦੇਖੋ ਮੈਂ ਜਦ ਪਿਛਲੀ ਵਾਰ ਆਇਆ ਸੀ ਉਹ ਕੋਠ ਤੂੰ ਗੱਲਾਂ ਬਾਤਾਂ ਕਰਦੇ ਸੀ ਪਰ ਅੱਜ ਨਹੀਂ ਉਹਨਾਂ ਦਾ ਬੱਸ ਸਲੀਪਿੰਗ ਵੋਟਸ ਹੈ ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਣਾਛਾਈ ਹੋ ਚੁੱਕਿਆ ਹੈ ਦੇਖੋ ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਆਪਾਂ ਆਪੇ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਦੋਂ ਜਦੋਂ ਉਤਪੰਨਕ ਦਾ ਅਜਾ ਕੁ ਬਣਿਆ ਹੁੰਦਾ ਫਾਲੋ ਪਲਿਟੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਲੱਖ ਪ੍ਰੋਸੈਸ ਹੁੰਦਾ ਤੇ ਇੱਕ ਪਾਸਾ ওই ਇੱਕ ਪਾਸਾ ਉਹਨੋਂ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਗੱਲ ਕਰ ਸੀ ਸ੍ਰੀਮਾਨ ਸਾਹਿਬ ਜਿਹੜਾ ਮਜ਼ਦੂਰ ਤੇ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੇ ਦੇਹ ਦੇ ਵਿੱਚ ਹਾਲ ਤੇ ਆਉਂਦੀ ਤਓ ਬਣੀ ਹੋਈ ਹੈ ਇਹ ਜਿਹੜੀ ਇਹ ਹਾਲਤ ਹੈ ਕਿਵੇਂ ਸੁਧਰ ਸਕਦੀ ਹੈ ਕੀ ਤੁਸੀਂ ਪਛਾਣ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਹੈ ਉਹ ਦੋ ਦਿਨੋਂ ਘਟ ਰਹੀ ਹੈ ਇਹਦੇ ਵਿੱਚ ਕੀ ਪਾਲਸੀਆਂ ਆਈਆਂ ਨੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਨੇ ਵਿਚਾਰ ਹੈ ਕਿ ਮੈਂ ਆਪਣੇ ਪਿੰਡ ਵਿੱਚ ਜਦੋਂ ਉਹ ਬੈਠ ਗਿਆ ਨਹੀਂ ਮੈਂ ਆਪਣਾ ਮੇਰਾ ਨਿੱਜੀ ਨਾਇ ਕਿਸੇ ਬਾਰੇ ਨਹੀਂ ਗਿਆ ਲੱਗਦਾ ਕਿ ਬੈਠ ਮੇਰੇ ਕੋਲ ਉਹੀ ਪਟੇ ਅਗਲਾ ਜ਼ਿਆਦਾ ਹੈ ਤੇ ਪਰ ਮੈਨੂੰ ਲੱਗਦਾ ਕਿ ਅਜੋਕੇ ਯੁੱਗ ਵਿੱਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪ ਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਸੋ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦਾ ਉਹਦੇ ਰੈਕਵਿਪਮੈਂਟ ਬਹੁਤ ਮਹਿੰਗਾ ਉਹ ਸਾਧੋ ਸਮਾਨ ਜਿਹੜਾ ਹਰ ਕਿਸਾਨ ਦੇ ਵਸਤ ਨੇ ਜਾਂ ਤਾਂ ਹਰ ਪਿੰਡ ਦੀ ਕਾਰਪੋਰੇਟ ਸਿਸਟਮ ਬਣ ਜਾਂਦੀ ਜੀ ਇੱਕ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਅੱਧੀ ਆਪਸ ਲਾਉਂਦੇ ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਜਿਵੇਂ ਐਪੋਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਖੂਨ ਤੇ ਪਾਣੀ ਦੀ ਹੈ ਹੈਨਾ ਮੈਂ ਮੈਂ ਤੁਹਾਨੂੰ ਜਿਆਦਾ ਗੱਲਾਂ ਕਰ ਨਹੀਂ ਮੈਂ ਲੀਡਰ ਹੈ ਨਹੀਂ ਮੇਰੀ ਬੇਨਤੀ ਹੈ ਇਦਾਂ ਨਹੀਂ ਖਬਰਾਂ ਨਾ ਬਣਾਓ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ ਕਲਾਸ ਵਾਲਾ ਹੈ ਮਾਨ ਸਾਹਿਬ ਕਹਿ ਰਹੇ ਕਿ ਸਭ ਫਤ ਹੈ लास्ट ਸਵਾਲ ਹੈ ਚਾਤਰੀ ਕੋਲੇ ਵੱਡਾ ਇਕੱਠ ਹੋ ਰਿਹਾ ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਪਰ ਵਿਚਾਰ ਨੂੰ ਹਾਂ ਚਾਹ ਕੋਈ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ-ਵਡੇਰਿਆਂ ਦੀ ਉਹ ਫਿਰ ਕੀ ਨਿਰਣਾ ਲੰਨੇ ਫਿਰੇ ਤੁਹਾਨੂੰ ਸਾਡੀ ਫਿਰਸ਼ੀ ਡੀ ਜੀ ਆੜੇ ਦੇ ਮੱਧ ਵਿੱਚ ਸ਼ੋਅ ਵੀ ਕੈਨਸਲ ਕਰਕੇ ਲਗਾਤਾਰ ਕਿਸਾਨੀ ਦੀ ਸਪੋਰਟ ਜਾ ਰਹੇ ਹੋ ਬਾਕੀ ਵੱਡੇ ਵੱਡੇ ਕਾਨਸਰਟ ਕਰ ਰਹੇ ਨੇ ਕੀ ਗੱਲ ਤੁਹਾਨੂੰ ਪੈਸਾ ਪੈ ਰਿਹਾ ਨਹੀਂ ਮੈਨੂੰ ਐ ਜਿਹੀ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਕਾਨੂੰਨੀ ਹੈ ਅੜਦਾਰੀ ਤੂੰ ਦੇਖੋ ਸਾਬ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਬੇਚਾ ਸਾਨੂੰ ਲੱਗਦਾ ਸੀ ਕਾਂਗਰਸ ਬੈਕ ਕਰਦਾ ਹੈ ਸਾਡੇ ਸਾਡੇ ਜਿਹੜੇ ਆਰਟਿਸਟ ਹੋਏ ਕੰਪਨੀ ਨਾਲ ਟਾਈ ਅਪ ਹੋ ਦੇਖੀ 6:00 ਪੀਛੇ 3:00 ਲੈ ਲੀ ਗਏ 5:00 8:00 ਕਰਾਉਣੀ ਪਸੰਦ ਆਦੀ ਠੀਕ ਹੈ ਚਲੋ